Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ
ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ।
Sant ਹਮਾਰਾ ਗਹਿਣਾ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ
ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਜਿੰਦ।
Sant ਹਮਾਰਾ ਗਹਿਣਾ, Sant ਹਮਾਰਾ ਗਹਿਣਾ, ਓ Sant ਹਮਾਰਾ ਗਹਿਣਾ, Sant ਹਮਾਰਾ ਗਹਿਣਾ,
Sant ਹਮਾਰਾ ਗਹਿਣਾ, Sant ਹਮਾਰਾ ਗਹਿਣਾ, ਓ Sant ਹਮਾਰਾ ਗਹਿਣਾ, Sant ਹਮਾਰਾ ਗਹਿਣਾ, Sant ਹਮਾਰਾ।
Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ
ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ ਜਿੰਦ ਮੇਰੀਏ ਨੀ, Sant ਹਮਾਰਾ ਗਹਿਣਾ ਹੈ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ
ਸ਼ਰਨਾ,
Sant ਹਮਾਰੀ ਓਟ ਸਤਾਣੀ, Sant ਹਮਾਰਾ ਗਹਿਣਾ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਪਰਮ ਸਤਿਕਾਰਯੋਗ Sahib ਸ੍ਰੀ Guru Granth Sahib ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਜੁੜੀ ਹੋਈ Guru ਨਾਨਕ ਨਾਮ ਲੇਵਾ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਾਰੇ ਵਡਭਾਗੇ ਹੋ, ਧੰਨਤਾ ਯੋਗ ਹੋ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਹੋਈ, ਬੜੀ ਕਈ ਰਹਿਮਤ ਤੇ ਕਿਰਪਾ ਦੇ ਸਦਕਾ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ ਬ੍ਰਹਮ ਤੇ ਮਹਾਂਪੁਰਖ ਜਨਾ ਸਾਸ ਗਰਾਸ ਨ ਵਿਸਰੈ ਹਰਨਾਮਾ ਮਨ ਮੰਤ ਧੰਨ ਸੋ ਸਹੀ ਨਾਨਕਾ ਪੂਰਨ ਸੋਈ Sant. ਸੱਚਖੰਡ ਵਾਸੀ ਸ਼੍ਰੀਮਾਨ Sant ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਬਰਸ਼ੀ ਦੇ ਸੰਬੰਧ ਅੰਦਰ ਸੱਚਖੰਡ ਵਾਸੀ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖਾਂ ਦੇ ਪਾਵਨ ਤੇ ਪਵਿੱਤਰ ਅਸਥਾਨ ਤੇ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ। ਅਤੀ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, Sant ਬਾਬਾ ਮਨੀ Singh ਜੀ ਔਰ ਮਹਾਂਪੁਰਖਾਂ ਦੇ ਸਾਰੇ ਜਥੇ ਤੇ ਮਹਾਨ ਬਖਸ਼ਿਸ਼ ਕੀਤੀ, ਜੋ ਕਿ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਮਹਾਂਪੁਰਖਾਂ ਨੇ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ, ਜਿੱਥੇ ਵੈਸਨ ਸਾਧ ਜਨ ਸੋ ਥਾਨ ਸੰਦਾ, ਉਹ ਸੇਵਨ ਸਮਰੱਥ ਆਪਣਾ ਬਿਨਸੇ ਸੰਬੰਦਾ। 68 ਤੀਰਥ ਜੈ ਸਾਧ ਭਗਤ ਰਹਿ ਤੈ ਬੈਕੁੰਠ ਜਾਇ ਨਾਮ ਉਚਰੈ। ਇਸ ਇਲਾਕੇ ਦੀ ਧਰਤੀ ਤੇ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖਾਂ ਨੇ ਜਿੱਥੇ ਛੱਪਰੀਆਂ ਬੰਨੀਆਂ, ਸ੍ਰੀ Guru Granth Sahib ਮਹਾਰਾਜ ਦੇ ਪ੍ਰਕਾਸ਼ ਕੀਤੇ, ਇਲਾਕੇ ਦੀ ਸੰਗਤ ਨੂੰ ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੀ, ਹਰ ਦਰਗਾਹ ਪਾਸਿਓਂ ਜਾਂਦਾ Kirtan ਨਿਰਮੋਲ ਕੀਰਾ ਆਨੰਦ ਗੁਣ ਗਹੀਰਾ। ਡੰਕੇ ਦੀ ਚੋਟ ਤੇ ਮਹਾਂਪੁਰਖਾਂ ਨੇ ਆਪਣਾ ਸਾਰਾ ਜੀਵਨ ਤੇ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਖਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ। ਸ਼੍ਰੀਮਾਨ Sant ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਤੇ ਇਸ ਸੰਸਾਰ ਦੇ ਵਿੱਚ ਤੇ gurbani ਦਾ ਪ੍ਰਵਚਨ ਹੈ, 9 ਪ੍ਰਕਾਰ ਦੀ ਬੰਦਗੀ ਹੈ, ਭਗਤ ਨਵੇਂ ਪ੍ਰਕਾਰ ਆ, ਪੰਡਤ ਵੇਦ ਪੁਕਾਰ। ਮਹਾਂਪੁਰਖਾਂ ਨੇ Kirtan ਭਗਤੀ ਜੋ ਸਾਰੇ ਸੰਸਾਰ ਦੇ ਵਿੱਚ ਮਹਾਂਪੁਰਖਾਂ ਨੇ Kirtan ਕੀਤਾ, ਸੰਗਤਾਂ ਨੂੰ Kirtan ਦੇ ਨਾਲ ਜੁੜਿਆ। ਆਵੋ Sikh ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ Guru ਕੇਰੀ ਬਾਣੀ ਹੈ ਸਿਰਬਾਣੀ। ਮਹਾਂਪੁਰਖਾਂ ਦੀ ਚਲਾਈ ਉਸ ਪਰਪਾਟੀ ਤੇ ਉਸ ਪਰੰਪਰਾ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਖਾਂ ਦੀ ਬਰਸ਼ੀ ਦੇ ਵਿਸ਼ੇਸ਼ ਦਿਹਾੜੇ ਨੂੰ ਕਈ ਰੋਜ਼ ਤੋਂ ਲੈ ਕੇ gurbani ਦੇ ਪ੍ਰਵਾਹ ਚੱਲ ਰਹੇ ਨੇ। ਇਸ ਸਟੇਜ ਦੇ ਉੱਤੇ ਬੇਅੰਤ ਮਹਾਂਪੁਰਖਾਂ ਨੇ, ਅਨੇਕਾਂ ਸੰਪਰਦਾਵਾਂ ਦੇ ਮੁਖੀਆਂ ਨੇ ਤੇ ਕਥਾਵਾਚਕਾਂ ਨੇ, ਮਹਾਂਪੁਰਖਾਂ ਨੇ, ਰਾਗੀ ਢਾਡੀ ਜਥਿਆਂ ਨੇ ਇਸ ਸਟੇਜ ਤੋਂ Sikhi ਦਾ ਪ੍ਰਚਾਰ ਕੀਤਾ, ਸੰਗਤਾਂ ਨੂੰ ਸੇਵਾ ਤੇ simran ਦੇ ਨਾਲ ਜੋੜਿਆ। ਸੋ ਇਸ ਕਰਕੇ ਆਓ, ਅੱਜ ਲੋੜ ਹੈ ਸਾਨੂੰ ਇਸ ਸੰਸਾਰ ਦੇ ਵਿੱਚ gurbani ਦੇ ਨਾਲ ਜੁੜਨ ਦੀ। ਸਤਿਗੁਰਾਂ ਦੀ gurbani ਦਾ ਹੁਕਮ ਹੈ, ਬਾਣੀ Guru Guru ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ ਪ੍ਰਤੱਖ Guru ਨਿਸਤਾਰੇ। ਅੱਜ ਲੋੜ ਹੈ ਕਿਉਂਕਿ ਮਹਾਂਪੁਰਖਾਂ ਨੇ Sant ਬਾਬਾ ਮਾਨ ਸਿੰਘ ਜੀ ਪੇਹਵੇ ਵਾਲਿਆਂ ਨੇ ਕੇਵਲ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਤੇ ਮਹਾਂਪੁਰਖਾਂ ਨੇ ਵਿਦੇਸ਼ ਦੀ ਧਰਤੀ ਦੇ ਉੱਤੇ, ਇੰਗਲੈਂਡ ਦੀ ਧਰਤੀ ਹੋਵੇ, ਇਟਲੀ ਦੀ ਧਰਤੀ, ਅਮਰੀਕਾ, ਕੈਨੇਡਾ ਦੀ ਧਰਤੀ, ਉਹ ਕਿਹੜਾ ਦੇਸ਼ ਨਹੀਂ ਜਿਸ ਦੇਸ਼ ਦੇ ਵਿੱਚ ਜਾ ਕੇ ਮਹਾਂਪੁਰਖਾਂ ਨੇ Sikhi ਦਾ ਪ੍ਰਚਾਰ ਕੀਤਾ ਨਾ ਕੀਤਾ ਹੋਵੇ। ਕਿਉਂਕਿ ਸ੍ਰੀ Guru ਅਮਰਦਾਸ ਮਹਾਰਾਜ ਜੀ ਨੇ ਇਹ ਪਰੰਪਰਾ ਨੂੰ ਤੋਰਿਆ, ਸ੍ਰੀ Guru ਨਾਨਕ ਦੇਵ ਮਹਾਰਾਜ ਜੀ ਨੇ Sikhi ਦੀ ਨੀਂਹ ਰੱਖੀ, 82,000 ਮੀਲ ਪੈਂਡਾ ਤੈਅ ਕੀਤਾ ਸ੍ਰੀ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ।
ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਤੱਕ ਆਹਾਰ ਕਰ ਰੋੜਾਂ ਦੀ ਕੁਰਬ ਕਰੀ ਵਸਾਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸੋ ਬਣਾਈ। Baba ਪੈਂਦਾ ਸੱਚਖੰਡ ਨੌ ਨਾਮ ਗਰੀਬੀ ਪਾਈ। Baba ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਰਸਾਈ। ਬਾਝੋ Guru ਗਵਾਰ ਹੈ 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 ਕਰਦੀ ਸੁਣੀ ਲਕਾਈ। ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ। ਚੜਿਆ ਸੋਧਣ ਧਰਤ ਲੁਕਾਈ।
ਧਰਤ ਲੁਕਾਈ।
ਉਸ ਪਰੰਪਰਾ ਨੂੰ ਮੁੱਖ ਰੱਖਦਿਆਂ ਭਾਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਨੂੰ ਗੁਰਤਾ ਗੁਰਗੱਦੀ ਦੀ ਬਖਸ਼ਿਸ਼ ਕੀਤੀ। ਜਦੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ 12 ਸਾਲ ਗਾਗਰ ਢੋਣ ਦੀ ਸੇਵਾ ਕੀਤੀ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ।
ਵਿੱਚੋਂ ਜਾਏ।
ਤੇ ਸਤਿਗੁਰੂ Guru ਅਮਰਦਾਸ ਮਹਾਰਾਜ ਜੀ ਨੇ ਤੇ Guru ਪਿਆਰਿਓ ਕਿੱਡੀ ਵੱਡੀ ਮਹਾਨ ਬਖਸ਼ਿਸ਼ ਕੀਤੀ ਤੇ ਕਿੱਡੀ ਵੱਡੀ ਕਿਰਪਾ ਕੀਤੀ ਸਤਿਗੁਰਾਂ ਨੇ। ਤੇ ਕਿਰਪਾ ਕੀਤੀ 22 ਮੰਜੀਆਂ ਸਥਾਪਿਤ ਕੀਤੀਆਂ ਦੇਸ਼ ਵਿਦੇਸ਼ ਦੇ ਵਿੱਚ ਗੁਰਸਿੱਖਾਂ ਨੂੰ Sikhi ਪ੍ਰਚਾਰ ਕਰਨ ਵਾਸਤੇ। ਜਿੱਥੇ ਗੁਰਸਿੱਖਾਂ ਨੂੰ ਮੰਜੀਆਂ ਬਖਸ਼ਿਸ਼ ਕੀਤੀ ਤੇ ਉਸ ਸਮੇਂ ਸਤਿਗੁਰਾਂ ਨੇ 72 ਪੀੜ੍ਹੇ ਗੁਰਸਿੱਖ ਬੀਬੀਆਂ ਨੂੰ ਗੁਰਸਿੱਖੀ ਪ੍ਰਚਾਰ ਕਰਨ ਵਾਸਤੇ ਸਤਿਗੁਰੂ Guru ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਉਸ ਪਰੰਪਰਾ ਨੂੰ ਹੀ ਮੁੱਖ ਰੱਖਦੇ ਆ ਭਾਵੇਂ ਅੱਜ ਸ੍ਰੀ Guru ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੁਰਗੱਦੀ ਦਿਵਸ ਸੰਸਾਰ ਭਰ ਦੇ ਵਿੱਚ ਮਨਾਏ ਜਾ ਰਹੇ ਨੇ ਤੇ ਦੂਸਰੇ ਪਾਸੇ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਮਹਾਂਪੁਰਖਾਂ ਦੀ ਇਸ ਸਮੁੱਚੀ ਤੇ ਸੰਗਤ ਵੱਲੋਂ, ਸਮੁੱਚੇ ਜਥੇ ਵੱਲੋਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖਾਂ ਦੇ ਜੋ ਤੇ ਉਹਨਾਂ ਦੀ ਬਰਸੀ ਦੇ ਵਿਸ਼ੇਸ਼ ਦਿਹਾੜੇ ਨੂੰ ਹਰ ਸਾਲ ਦੀ ਤਰ੍ਹਾਂ ਤੇ ਮਨਾਇਆ ਜਾ ਰਿਹਾ ਹੈ। ਆਓ ਸਾਰੀਆਂ ਸੰਗਤਾਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰਸਿੱਖੀ ਧਾਰਨ ਕਰੋ, ਸੇਵਾ ਤੇ simran ਦੇ ਨਾਲ ਜੁੜੋ। ਅਸੀਂ ਬਾਬਾ ਮਨੀ Singh ਜੀ ਨੂੰ ਪਿਛਲੇ ਸਮਾਗਮ ਦੇ ਵਿੱਚ ਇੱਕ ਬੇਨਤੀ ਕੀਤੀ ਸੀ ਤੇ ਬਾਬਾ ਜੀ ਇਸ ਅਸਥਾਨ ਤੇ ਬੜੀਆਂ ਸੰਗਤਾਂ ਦੀ ਇੱਛਾ ਹੈ, ਬੜੀਆਂ ਸੰਗਤਾਂ ਦੀ ਭਾਵਨਾ, ਤੁਸੀਂ ਇੱਕ ਅਕੈਡਮੀ ਖੋਲ੍ਹੋ, ਉਸ ਅਕੈਡਮੀ ਦੇ ਵਿੱਚ ਬੱਚੇ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਤਿਆਰ ਕਰੋ। ਕੋਈ ਤੰਤੀ ਰਾਗਾਂ ਦੇ ਵਿੱਚ ਕੀਰਤਨ ਕਰੇ ਤੇ ਕੋਈ ਪੱਕੇ ਰਾਗਾਂ 'ਚ ਕੀਰਤਨ ਕਰੇ, ਕੋਈ ਢਾਡੀ ਜਥੇ ਤਿਆਰ ਕਰੋ, ਕੋਈ ਸਿੱਧੀਆਂ ਧਾਰਨ ਵਾਲੇ ਇਸ ਸਥਾਨ ਤੋਂ। ਤੇ ਜਿਸ ਤਰ੍ਹਾਂ ਮਹਾਂਪੁਰਖਾਂ ਨੇ ਤੇ ਕੀਰਤਨ ਪ੍ਰਚੰਡ ਰੱਖਿਆ, ਮਹਾਂਪੁਰਖਾਂ ਨੇ ਕਲਯੁੱਗ ਦੇ ਵਿੱਚ ਮਹਾਂਪੁਰਖਾਂ ਦੇ ਕੀਰਤਨ ਦੀ ਧਾਕ ਤੁਸੀਂ ਅੱਜ ਵੀ ਕਿਤੇ YouTube ਤੇ ਦਿੱਲੀ ਦੇ ਲਾਲ ਕਿਲੇ ਤੋਂ ਤੁਸੀਂ ਮਹਾਂਪੁਰਖਾਂ ਦਾ ਸਮਾਗਮ ਵੇਖੋ ਤੇ ਰੌਂਗਟੇ ਖੜੇ ਹੋ ਜਾਂਦੇ ਨੇ। ਸੋ ਉਸ ਤਰੀਕੇ ਦੇ ਨਾਲ ਤੇ ਬੇਨਤੀ ਕਰ ਰਹੇ ਸੀ, ਅੱਜ ਸਾਰਾ jatha ਮਹਾਂਪੁਰਖਾਂ ਦਾ, ਜਿੰਨੇ ਵੀ ਇਸ ਸਥਾਨ ਤੇ ਮਹਾਂਪੁਰਖਾਂ ਦੇ ਨਾਲ ਮਹਾਂਪੁਰਖ ਜੁੜੇ ਨੇ, ਸਾਰੇ ਹੀ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦਾ ਰੂਪ ਧਾਰਨ ਕਰਕੇ ਆਪਾਂ Sikhi ਦਾ ਪ੍ਰਚਾਰ ਕਰੀਏ, ਮੋਢੇ ਨਾਲ ਮੋਢਾ ਜੋੜ ਕੇ ਇਸ ਸਥਾਨ ਦੀ ਜੋ ਚੜ੍ਹਦੀ ਕਲਾ ਵਾਸਤੇ, ਚੜ੍ਹਦੀ ਕਲਾ ਤੇ ਇਸ ਸਥਾਨ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਹੈ। ਆਪਾਂ ਰਲ ਕੇ ਸਾਰੇ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ Guru ਕੇਰੀ ਬਾਣੀ ਹੈ ਸਿਰਬਾਣੀ। ਆਓ ਸਮਾਂ ਬਹੁਤ ਹੋ ਗਿਆ, ਇੰਨਾ ਸਮਾਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ ਤੇ ਇਹੋ ਬੇਨਤੀ ਪ੍ਰਵਾਨ ਕਰਿਓ। ਆਉਣ ਵਾਲੇ ਸਮੇਂ 'ਚ ਅੱਜ ਆਪਾਂ ਵੇਖਦੇ ਹਾਂ ਸੰਸਾਰ 'ਚ ਨਸ਼ਾ ਬੜਾ ਹੋ ਗਿਆ, ਨੌਜਵਾਨ Sikhi ਤੋਂ ਪਤਿਤ ਹੋ ਰਹੇ ਨੇ, ਕੇਸ ਕਟਾ ਰਹੇ ਨੇ, ਬੜਾ ਕੁਝ ਹੋ ਰਿਹਾ ਹੈ। ਤੇ ਅੱਜ ਸਾਨੂੰ Sikhi ਦੀ ਲਹਿਰ ਚਲਾਉਣੀ ਪੈਣੀ ਹੈ। ਇਹ ਜਿਹੜੀ ਜਨਰੇਸ਼ਨ ਛੋਟੀ ਹੈ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ, ਤਾਂ ਸੰਭਾਲੀ ਜਾਏਗੀ ਜੇ ਕਿ ਥਾਂ ਥਾਂ ਦੇ ਉੱਤੇ ਤੇ ਗੁਰਮਤਿ ਅਕੈਡਮੀਆਂ ਖੋਲ੍ਹੀਆਂ ਜਾਣਗੀਆਂ। ਸੋ ਇਸ ਕਰਕੇ ਉਹ ਬੇਨਤੀ ਕਰਦੇ ਹਾਂ Baba ਜੀ, ਬਾਬਾ ਮਨੀ ਸਿੰਘ ਜੀ ਨੂੰ, ਇਸ ਨੌਜਵਾਨੀ ਨੂੰ ਸੰਭਾਲਣ ਵਾਸਤੇ ਤੇ ਤੁਸੀਂ ਅੱਗੇ ਆਵੋ। ਅਸੀਂ ਜਿੰਨੇ ਸਾਧੂ, ਜਿੰਨੇ ਵੀ ਅਸੀਂ Sant ਮਹਾਂਪੁਰਖ, ਜਿੰਨੇ ਵੀ ਅਸੀਂ Sikhi ਦਾ ਪ੍ਰਚਾਰ ਕਰਦੇ ਹਾਂ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਜੋ ਵੀ ਇਸ ਅਸਥਾਨ ਤੋਂ ਤੁਸੀਂ ਹੁਕਮ ਕਰੋਗੇ, ਤੁਹਾਡੇ ਨਾਲ ਅਸੀਂ ਉਹ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਆਪਣੇ ਆਪਣੇ ਨੌਜਵਾਨ ਬੱਚਿਆਂ ਨੂੰ ਤੁਸੀਂ ਕੇਸਾਧਾਰੀ ਬਣਾਓ, ਇੱਥੇ ਦਸਤਾਰਾਂ ਦੇ ਮੁਕਾਬਲੇ, gurbani ਕੰਠ ਮੁਕਾਬਲੇ, ਤੇ Baba ਜੀ ਜ਼ਰੂਰ ਤੁਸੀਂ ਤੇ ਇਸ ਮਹਾਂਪੁਰਖਾਂ ਦੀ ਜੋ ਅੱਗੇ ਉਹਨਾਂ ਦੀ ਸੋਚ ਸੀ, ਆਪਾਂ ਉਸ ਨੂੰ ਅੱਗੇ ਤੇਜ਼ੀ ਦੇ ਨਾਲ ਲੈ ਕੇ ਚੱਲੀਏ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।